Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਇਸ ਵਕਤ ਆਪਣੇ ਨਾਲ ਸਤਨਾਮ ਸਿੰਘ ਪੰਨਵਾ ਸਾਹਿਬ ਬਾਈ ਜੀ ਜੁੜੇ ਨੇ ਦੁਬਈ ਤੋਂ ਤੇ ਸ਼ਹੀਦੀ ਜੋੜਮੇਲ ਚੱਲ ਰਹੇ ਨੇ, ਜਿਸ ਤਰ੍ਹਾਂ ਉਹ ਆਪਣੇ ਜਜ਼ਬਾਤ ਪੇਸ਼ ਕਰਨਗੇ। ਜੀ ਪੰਨਵਾ ਸਾਹਿਬ, ਸਵਾਗਤ ਹੈ।
ਜੀ। ਗੁਰੂ ਸਵਾਰੇ ਸਿੰਘ ਸਾਹਿਬ, ਸਰਦਾਰ ਬਹਾਦਰ ਸਰਦਾਰ ਟਿਵਾਣਾ ਸਾਹਿਬ ਜੀ, ਅਰਜ਼ ਇਹ ਆ ਵੀ ਮੈਂ ਬੈਠਾ ਕੱਲ੍ਹ ਸੋਚਣ ਡਿਆ ਸਾਂ, ਰੋਜ਼ ਸੋਚਾਂ ਸੋਚਦੇ ਰਹੀਦਾ ਵੀ ਜੇ ਇਸਲਾਮ ਧਰਮ ਨਾ ਹੁੰਦਾ ਤੇ ਸਿੱਖ ਧਰਮ ਵੀ ਨਾ ਬਚਦਾ।
ਹੂੰ
ਤੁਸੀਂ ਧਿਆਨ ਨਾਲ ਵੇਖੋ, ਇੱਕ ਬੰਨੇ ਤੇ ਗੰਗੂ ਬਾਹਮਣ ਜਿਹੜਾ ਵਾ ਉਹ ਆਪਣੇ ਘਰੋਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਫੜਾ ਰਿਹਾ ਆਪਣੇ ਘਰੋਂ, ਤੇ ਦੂਜੇ ਬੰਨੇ ਜਾਨ ਤਲੀ ਤੇ ਰੱਖ ਕੇ ਗਨੀ ਖਾਨ ਸਾਹਿਬ, ਬਾਬਾ ਨਬੀ ਖਾਨ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਘਰ ਚੁੱਕ ਕੇ ਲੈ ਕੇ ਜਾਣ ਡਏ ਨੇ।
ਹੂੰ ਹੂੰ ਹੂੰ
ਉਹਨਾਂ ਦੀ ਜ਼ਿੰਦਗੀ ਦਾਅ ਤੇ ਲਾਤੀ, ਉਹਨਾਂ ਤਲੀ ਤੇ ਸੀਸ ਰੱਖਿਆ ਜੇ। ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਹਾਂਜੀ, ਜੇ ਇਸਲਾਮ ਧਰਮ ਹੈਗਾ ਸੀ ਤੇ ਸਿੱਖ ਧਰਮ ਬਚਿਆ ਰਹਿ ਗਿਆ। ਦੂਜੀ ਗੱਲ ਇਹ ਬਈ ਸਾਡਾ ਇਤਿਹਾਸ ਸਾਰਾ ਹੀ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਵਾ।
ਹੂੰ
ਤੁਸੀਂ ਉਹਨਾਂ ਦੀ ਬਹਾਦਰੀ ਵੇਖੋ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਗੜ੍ਹੀ ਚਮਕੌਰ ਦੇ ਵਿੱਚ ਘਿਰੇ ਪਏ ਨੇ ਤੇ ਨਾ ਕੋਲ ਓਨਾ ਮਨੀਸ਼ਨ ਆ, ਨਾ ਓਨੇ ਹਥਿਆਰ ਨੇ ਕੋਲ, ਜਿੰਨਾ ਕੁ ਚੁੱਕ ਕੇ ਲਿਆਏ ਸੀ ਮੋਢਿਆਂ ਤੇ ਜਾਂ ਘੋੜਿਆਂ ਤੇ, ਓਨਾ ਕੀ ਹੋਏਗਾ ਨਾ, ਬਿਲਕੁਲ ਕੀ ਸੀਮਿਤ ਹਥਿਆਰ ਹੋਣਗੇ। ਤੇ ਪੂਰੇ ਇਲਾਕੇ ਨੇ 10 ਲੱਖ ਦਾ ਘੇਰਾ ਦੱਸਦੇ ਨੇ ਪਿਆ, ਪੂਰਾ ਏਰੀਆ ਘੇਰਾ ਪਾ ਕੇ ਬੈਠਾ ਸੀ। ਲਿਆਂਦਾ ਤੇ ਪਿੱਛੋਂ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਧੱਕ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਅੱਗੋਂ ਪੈ ਗਈਆਂ ਇਹ ਸ਼ਾਹੀ ਫੌਜਾਂ ਔਰੰਗਜ਼ੇਬ ਦੀਆਂ ਤੇ ਸੂਬਾ ਵਜ਼ੀਰ ਖਾਨ ਦੀਆਂ, ਤੇ ਗਹਿ ਗੱਚ ਲੜਾਈ ਹੋਈ ਆ, ਪੂਰੇ ਇਲਾਕੇ ਨੇ ਘੇਰਿਆ ਵਾ।
ਹੂੰ
ਤੇ ਇਹੋ ਜਿਹੇ ਹਾਲਾਤ ਦੇ ਵਿੱਚ ਜਾਂ ਤੇ ਜਰਨੈਲ ਸਮਝੌਤਾ ਕਰੇਗਾ ਜਾਂ ਹਥਿਆਰ ਸੁੱਟੇਗਾ। ਸਾਡੇ ਸਾਹਮਣੇ ਮਿਸਾਲ ਜਨਰਲ ਨਿਆਜੀ ਦੀ, ਜਨਰਲ ਜਗਜੀਤ ਸਿੰਘ ਅਰੋੜੇ ਨੇ ਹਥਿਆਰ ਸਟਾਏ ਸੀ 90,000 ਫੌਜ ਦੇ ਕੋਲੋਂ ਬੰਗਲਾਦੇਸ਼ ਦੇ ਵਿੱਚ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਨਾ ਹਥਿਆਰ ਸੁੱਟੇ ਨੇ ਤੇ ਨਾ ਉਹਨਾਂ ਨੇ ਸਰੈਂਡਰ ਕੀਤਾ ਆ, ਨਾ ਉਹਨਾਂ ਨੇ ਸਮਝੌਤਾ ਕੀਤਾ। ਤੇ ਤੀਸਰਾ ਰਸਤਾ ਉਹਨਾਂ ਨੇ ਅਖਤਿਆਰ ਕੀਤਾ, ਕਿਹੜਾ? ਜਿਹੜਾ ਤੱਕਿਓ ਤੁਹਾਡੀਆਂ ਅੱਖਾਂ ਸਾਹਮਣੇ ਫਿਲਮ ਬਣਾਉਣ ਲੱਗਾ 5-4 ਮਿੰਟਾਂ ਦੇ ਵਿੱਚ।
ਜੀ
ਭਈ ਜਦੋਂ ਵਿਦਵਾਨਾਂ ਨੇ ਆਪ ਅੱਜ ਜਿਹੜੇ ਵਿਦਵਾਨ ਨੇ ਸਾਡੇ, ਉਹ ਕਈ ਤਰੀਕਿਆਂ ਨਾਲ ਗੱਲ ਨੂੰ ਪੇਸ਼ ਕਰਦੇ ਨੇ ਭਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਸਮਝੌਤਾ ਨਹੀਂ ਮੰਨਿਆ, ਪੰਜਾਂ ਦਾ ਨਹੀਂ ਮੰਨੀ ਗੱਲ, ਮੁੜ ਕੇ ਤੀਜੀ ਵਾਰੀ ਨਹੀਂ ਮੰਨੀ, ਚੌਥੀ ਵਾਰੀ ਜਾ ਕੇ ਗੱਲ ਫਿਰ ਮੰਨ ਕੇ ਸਮਝੌਤਾ ਕਰਕੇ ਗਏ ਨੇ। ਵੇਖੋ, ਇਤਿਹਾਸ ਸਾਡਾ ਸਾਰਾ ਹੀ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਜਿਸ ਤਰ੍ਹਾਂ ਉਸ ਸਮੇਂ ਤੇ ਕਿਸੇ ਨੇ ਕੋਈ ਸਹੀ ਇਤਿਹਾਸ ਨਹੀਂ ਲਿਖਿਆ ਗਿਆ। 84 ਦਾ ਇਤਿਹਾਸ ਸਾਡੀਆਂ ਤੁਹਾਡੀਆਂ ਅੱਖਾਂ ਸਾਹਮਣੇ ਵਾ। ਬਾਬੇ ਜਰਨੈਲ ਸਿੰਘ ਨੂੰ 21 ਵਰੇ ਭਗੌੜਾ ਕਰਾਰ ਦੇ ਕੇ ਤੇ ਮਗਰੋਂ ਆਖਿਆ ਵੀ ਸ਼ਹੀਦ ਹੋ ਗਿਆ 21 ਵਰੇ ਬਾਅਦ। ਇਸ ਤਰ੍ਹਾਂ ਉਹਦੇ ਇਹ ਤੇ ਕਲਗੀਆਂ ਵਾਲੇ ਸ਼ਹਿਨਸ਼ਾਹ ਜਾਣਨ ਜਾਂ ਪੰਜ ਪਿਆਰੇ ਜਾਣਨ ਜਾਂ ਉਹ ਗੜ੍ਹੀ ਚਮਕੌਰ ਦੇ ਵਿੱਚ ਜਿਹੜੇ ਸਮੇਂ ਮੌਜੂਦ ਸੀ, ਜਿਨ੍ਹਾਂ ਨੇ ਵੇਖਿਆ, ਜਿਨ੍ਹਾਂ ਦੀ ਅੱਖਾਂ ਸਾਹਮਣੇ ਜੋ ਕੁਝ ਹੋਇਆ, ਉਹ ਜਾਣਨ। ਆਪਾਂ ਤਾਂ ਸਾਰੇ ਕਵੀਆਂ ਨੇ, ਸ਼ਾਇਰਾਂ ਨੇ ਆਪਣੀ ਆਪਣੀ ਮਰਜ਼ੀ ਦੇ ਨਾਲ ਇਤਿਹਾਸ ਨੂੰ ਜਿਵੇਂ ਜਿਵੇਂ ਸਾਨੂੰ ਚੰਗਾ ਲੱਗਿਆ ਉਸ ਤਰ੍ਹਾਂ ਤੋੜ ਮਰੋੜ ਕੇ ਲਿਖਿਆ ਗਿਆ।
ਜੀ
ਤੱਕਿਓ ਜਰਾ ਉਸ ਸਮਾਂ ਕਿਸ ਤਰ੍ਹਾਂ ਦਾ ਹੋਵੇਗਾ ਜਦੋਂ 43 ਸਿੰਘ ਨੇ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਨਾਲ ਤੇ ਗਿਣਤੀ ਦੇ ਸਿੰਘਾਂ ਦੇ ਵਿੱਚੋਂ ਮਸ਼ਵਰਾ ਕੀਤਾ ਵੀ ਨਿਕਲ ਜਾਓ ਤੁਸੀਂ ਕਿਲ੍ਹੇ ਦੇ ਵਿੱਚੋਂ।
ਕਹਿੰਦਾ ਗੜੀ ਚਮਕੌਰ ਵਿੱਚੋਂ ਦਸ਼ਮੇਸ਼ ਪਾਤਸ਼ਾਹ ਜੀ ਤਿਆਰ ਹੋ ਪਏ। ਕਵਿਤਾ ਆਪਾਂ ਪਿਛਲੇ ਸਾਲ ਵੀ ਬੋਲੀ ਸੀ, ਆਪਾਂ ਬੋਲਦੇ ਰਵਾਂਗੇ ਜਿੰਨੇ ਚਿਰ ਸਾਡੇ ਸਾਹ ਚੱਲਦੇ ਨੇ। ਕਿ ਪ੍ਰਿੰਸੀਪਲ ਗੁਰਬਚਨ ਸਿੰਘ ਕਹਿੰਦੇ ਨੇ ਇਤਿਹਾਸ ਨੂੰ ਬਾਰ-ਬਾਰ ਦੁਹਰਾਉਂਦੇ ਰਹੀਏ ਤੇ ਕੌਮ ਵਿੱਚ ਜਾਗ੍ਰਿਤੀ ਬਣੀ ਰਹਿੰਦੀ ਆ। ਗੜੀ ਚਮਕੌਰ ਵਿੱਚੋਂ ਦਸ਼ਮੇਸ਼ ਪਾਤਸ਼ਾਹ ਜੀ ਤਿਆਰ ਹੋ ਪਏ, ਵੇਖ ਸਿੰਘਾਂ ਦੇ ਤਰਲੇ ਤੇ ਹਾੜਿਆਂ ਦੇ ਵੱਲ, ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ ਮੱਥਾ ਕੀਤਾ ਸੂ ਸਿੱਧਾ ਮਾਛੀਵਾੜੇ ਦੇ ਜੰਗਲ ਵੱਲ। ਡਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰੀ ਸ਼ਹੀਦੀ ਅਖਾੜੇ ਦੇ ਵੱਲ, ਤੇ ਲੰਘਦੇ ਹੋਇਆਂ ਜੁਝਾਰ ਸਿੰਘ ਦੀ ਲਾਸ਼ ਕੋਲੋਂ ਨਿਗਾਹ ਪੈ ਗਈ ਸੂ ਕੁਰਬਾਨੀ ਦੇ ਲਾੜੇ ਦੇ ਵੱਲ। ਤੇ ਪਲ ਕੋ ਭਰ ਕੇ ਤੱਕਿਆ ਸੂ ਦਾਤੇ ਨਾਲ ਗੌਰਵ, ਤੇ ਫਿਰ ਥੋੜਾ ਮੁਸਕਰਾ ਕੇ ਲੰਘ ਤੁਰਿਆ।
ਜੀ।
ਫਾਹੀਆਂ ਲਾਉਂਦੀਆਂ ਰਹਿ ਗਈਆਂ ਉਹਦੀਆਂ ਆਂਦਰਾਂ, ਉਹ ਪੱਲਾ ਛਡਾ ਕੇ ਲੰਘ ਤੁਰਿਆ।
ਜੀ।
ਫਾਹੀਆਂ ਲਾਉਂਦੀਆਂ ਰਹਿ ਗਈਆਂ ਉਹਦੀਆਂ ਆਂਦਰਾਂ, ਪਰ ਉਹ ਪੱਲਾ ਛਡਾ ਕੇ ਲੰਘ ਤੁਰਿਆ। ਭੁੱਬਾਂ ਨਿਕਲ ਗਈਆਂ ਕੋਲ ਖੜੇ ਦਇਆ ਸਿੰਘ ਦੀਆਂ, ਧਾਹਾਂ ਨਿਕਲ ਗਈਆਂ ਕੋਲ ਖੜੇ ਦਇਆ ਸਿੰਘ ਦੀਆਂ, ਤੇ ਉਹ ਨੇਰਨੀ ਖਾ ਕੇ ਬੈਠ ਗਿਆ। ਉਹਦੇ ਲਹੂ ਲਿਬੜਿਆਂ ਕੂਲਿਆਂ ਪੈਰਾਂ ਤੇ ਸਿੱਖ ਸੀਸ ਝੁਕਾ ਕੇ ਬੈਠ ਗਿਆ। ਤੇ ਵੱਲ ਪਿਤਾ ਨਿਰਮੋਹੀ ਦੇ ਤੱਕਿਆ ਸੂ, ਮੋਹ ਹੁੰਦਾ ਪਿਆਰ ਨਾ ਮੋਹ, ਪਿਤਾ ਨਿਰਮੋਹੀ ਦੇ ਵੱਲ ਤੱਕਿਆ ਸੂ, ਦਇਆ ਸਿੰਘ ਰੋਹ ਦੇ ਵਿੱਚ ਆ ਗਿਆ।
ਜੀ। ਹੂੰ।
ਦਇਆ ਸਿੰਘ ਗਿਲਾ ਕਰਦਾ, ਕਹਿੰਦਾ ਕੀ ਸੀ ਕਲਗੀਆਂ ਵਾਲਿਆ ਤੇਰਾ ਕੁਝ ਥੁੜ ਜਾਂਦਾ, ਜੇ ਚਾਰ ਅੱਥਰੂ ਪਿਆਰ ਦੇ ਪੁੱਤਰ ਦੀ ਲਾਸ਼ ਉੱਤੋਂ ਸੁੱਟ ਜਾਂਦਾ। ਤੇਰਿਆਂ ਹੱਥਾਂ ਤੋਂ ਮਹਿੰਦੀ ਤੇ ਨਾ ਲੱਥਣੀ ਸੀ, ਜੇ ਸੁੱਕਾ ਹੱਥ ਪਿਆਰ ਦਾ ਪੁੱਤਰ ਦੀ ਲਾਸ਼ ਉੱਤੋਂ ਫੇਰ ਜਾਂਦਾ।
ਹੂੰ।
ਗਿਲਾ ਕਰਦਾ ਦਇਆ ਸਿੰਘ। ਤੇ ਜਦੋਂ ਪਿਛਾਂਹ ਪਰਤ ਕੇ ਤੱਕਿਆ ਸ਼ਹਿਨਸ਼ਾਹ ਨੇ ਉੱਚੀ ਆਵਾਜ਼ ਮਾਰੀ, ਉਹ ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਪਿਆ ਲਾਉਂਦਾ ਸੈਂ, ਫਸ ਗਿਆ ਕਿਹੜੀ ਫਾਹੀ ਦੇ ਵਿੱਚ ਤੂੰ ਸਿੰਘਾ।
ਹੂੰ। ਹੂੰ।
ਉਹ ਬੜਾ ਸੁਖੀ ਏ, ਮੌਤ ਦੀ ਗੋਦ ਅੰਦਰ ਪਿਆ ਰਹਿਣ ਦੇ ਉਹਨੂੰ ਤੂੰ ਸਿੰਘਾ। ਓਏ ਖੱਫਣ ਪਾਉਂਦਾ ਈ ਕੌਣ ਪਰਵਾਨਿਆਂ ਤੇ, ਉਹਨੂੰ ਚਾਦਰ ਵਿੱਚ ਨਾ ਦਈਂ ਲਪੇਟ ਸਿੰਘਾ। ਜਿਹੜਾ ਖੱਫਣ ਟਕਸਾਲ ਵਾਲਿਆਂ ਨੇ ਬਾਬੇ ਠਾਕਰ ਸਿੰਘ ਨੇ ਬਾਬੇ ਜਰਨੈਲ ਸਿੰਘ ਤੇ ਪਾ ਕੇ 21 ਸਾਲ ਉਹਦੀ ਸ਼ਹਾਦਤ ਨੂੰ ਰੋਲਿਆ।
ਜੀ।
ਉਹ ਖੱਫਣ ਪਾਉਂਦਾ ਈ ਕੌਣ ਪਰਵਾਨਿਆਂ ਤੇ, ਉਹਨੂੰ ਚਾਦਰ ਵਿੱਚ ਨਾ ਦਈਂ ਲਪੇਟ ਸਿੰਘਾ। ਉਹ ਤਾਂ ਉੱਠ, ਉਹ ਨਹੀਂ ਉਹ ਦੇਸ਼ ਭਗਤ ਹੁੰਦਾ ਜਿਹੜਾ ਸ਼ਹੀਦ ਦੀ ਮੌਤ ਉੱਤੇ ਝੂਰਦਾ ਏ। ਉਹ ਤੇ ਮੰਜ਼ਲ ਮੁਕਾ ਕੇ ਪਿਆ ਲੰਮਾ ਆਪਣਾ ਪੰਧ ਸੱਜਣਾ ਹਾਲੇ ਦੂਰ ਦਾ ਏ।
ਹੂੰ।
ਅੱਗੋਂ ਦਇਆ ਸਿੰਘ ਆਖਦਾ, ਪਾਤਸ਼ਾਹ ਤੁਸੀਂ ਚੱਲੋ, ਮੈਂ ਕਰਕੇ ਦੀਦਾਰ ਹੁਣੇ ਹੀ ਆ ਜਾਨਾ, ਇਹਨੂੰ ਮਿਲਾਂਗਾ ਕਿਹੜੇ ਪੜਾਅ ਉੱਤੇ, ਕਰਕੇ ਇਕਰਾਰ ਮੈਂ ਆ ਜਾਨਾ। ਮੇਰੀ ਆਤਮਾ ਦੇ ਉੱਤੇ ਬੋਝ ਹੈ ਬਹੁਤ ਭਾਰਾ, ਕਰਕੇ ਭਾਰ ਮੈਂ ਹੌਲਾ ਆ ਜਾਨਾ। ਛੱਡ ਕੇ ਫੁੱਲਾਂ ਨੂੰ ਮਿੱਟੀ ਵਿੱਚ ਰੁਲਦੇ, ਜੇ ਹੌਸਲਾ ਪਿਆ ਤੇ ਆ ਮਿਲਾਂਗਾ, ਨਹੀਂ ਤੇ ਸ਼ਹਿਨਸ਼ਾਹ ਦਿਓ ਖਾਂ ਆਗਿਆ। ਕਰਕੇ ਸਸਕਾਰ ਮੈਂ ਸਾਹਿਬਜ਼ਾਦਿਆਂ ਦਾ, ਜੇਕਰ ਜਿਉਂਦਾ ਰਿਹਾ ਤੇ ਤੁਹਾਨੂੰ ਜ਼ਰੂਰ ਮਿਲਾਂਗਾ।
ਅੱਗੋਂ ਆਖਿਆ ਗੁਰਾਂ ਨੇ ਰੋਹ ਦੇ ਨਾਲ ਮੁੜ ਕੇ, ਓਏ ਉੱਠ ਬਣੀਦਾ ਏ ਜ਼ਿੰਮੇਵਾਰ ਸਿੰਘਾ, ਜਿੱਤੀ ਹੋਈ ਬਾਜੀ ਨਾਲ ਘਾਲਣਾ ਦੇ ਕਿਵੇਂ ਭਲਾ ਦਿਆਂ ਦੱਸ ਮੈਂ ਹਾਰ ਸਿੰਘਾ। ਉਹ ਮੇਰੀ ਨਜ਼ਰ ਵਿੱਚ ਨੇ ਸ਼ਹੀਦ ਸੁੱਤੇ, ਨਾ ਚਮਿਆਰ ਨਾ ਜੱਟ, ਨਾ ਮਜ਼੍ਹਬੀ ਨਾ ਜੱਟ ਨਾ ਚਮਿਆਰ ਸਿੰਘਾ। ਮੇਰੀ ਨਜ਼ਰ ਵਿੱਚ ਨੇ ਸ਼ਹੀਦ ਸੁੱਤੇ, ਜੇ ਕਰ ਸਕਣਾ ਏ ਤੇ ਕਰ ਸਭਨਾਂ ਦਾ ਸਸਕਾਰ ਸਿੰਘਾ। ਉਹ ਸਿੱਖਾ ਭੋਲਿਆ ਵਿਤਕਰਾ ਪਿਆ ਕਰਦਾ ਏ। ਕੰਡੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ, ਤੇ ਤੂੰ ਫੁੱਲ ਸ਼ਰਧਾ ਦੇ ਕੱਲੇ ਅਜੀਤ ਦੇ ਕੋਲ ਧਰਦਾ ਏ। ਮੈਨੂੰ ਜੀਵਨ ਦਾਨ ਦਿੱਤਾ ਸਾਰਿਆਂ ਨੇ, ਤੇ ਤੂੰ ਕੱਲੇ ਜੁਝਾਰ ਸਿੰਘ ਦੀ ਗੱਲ ਪਿਆ ਕਰਦਾ ਏ।
ਜੀ।
ਜੇ ਖੱਫਣ ਮੈਂ ਇਹਨਾਂ ਵਾਸਤੇ ਕੋਲ ਰੱਖਦਾ, ਕੱਜ ਸਕਦਾ ਨੰਗੇਜ ਮੈਂ ਹਿੰਦੁਸਤਾਨ ਦੇ ਹਿੰਦੂ ਕਮਜ਼ੋਰ ਦਾ ਨਾ। ਉਹ ਦਇਆ ਸਿੰਘਾ ਆਪਣੇ ਬਾਪੂ ਨੂੰ ਦਿੱਲੀ ਚਾਂਦਨੀ ਚੌਂਕ ਵੱਲ ਤੋਰਦਾ ਹੀ ਨਾ। ਮਾਸ ਖਾਣ ਇਹਨਾਂ ਦਾ ਨਿਸ਼ੰਗ ਹੋ ਕੇ, ਇੱਲਾਂ ਕਾਂ ਤੋੜ ਮਰੋੜ ਸਿੰਘਾ, ਤਾਂ ਕਿ ਅਣਖ ਦੀ ਕੌਮ ਨੂੰ ਮਿਲੇ ਗੁੜ੍ਹਤੀ, ਉਹ ਜੰਮਣ ਸੂਰਮੇ ਜੱਗ ਤੇ ਲੱਖ ਕਰੋੜ ਸਿੰਘਾ। ਇਹ ਬੇਕੱਫਣ ਲਾਸ਼ਾਂ ਪਰਦੇ ਪਾਉਣਗੀਆਂ ਹਿੰਦੁਸਤਾਨ ਦੀਆਂ ਸਤਵੰਤੀਆਂ ਨਾਰੀਆਂ ਤੇ। ਅੰਮ੍ਰਿਤਧਾਰੀਆ ਉੱਠ ਨਿਚਿੰਤ ਹੋ ਕੇ, ਕਦੀ ਖੁਸ਼ ਨਹੀਂ ਉਹ ਸਾਰਾ ਸੰਸਾਰ ਰਹਿੰਦਾ। ਨਹੀਂ ਸੀ ਦੋਹਾਂ ਜੋਗੀ ਵੀ ਦਿਲ ਵਿੱਚ ਥਾਂ ਮੇਰੇ, ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ। ਦੋਹਾਂ ਬੇੜੀਆਂ ਤੇ ਪੈਰ ਮੈਂ ਨਹੀਂ ਸੀ ਰੱਖ ਸਕਦਾ, ਰਹਿੰਦਾ ਆਰ ਜਾਂ ਮੈਂ ਪਾਰ ਰਹਿੰਦਾ। ਉਹ ਨਹੀਂ ਸੀ ਦੋਹਾਂ ਜੋਗੀ ਦਿਲ ਵਿੱਚ ਥਾਂ ਮੇਰੇ, ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ। ਕਹਿੰਦੇ ਉਸ ਪਿਆਰ ਦੀ ਮੂਰਤ ਅੱਗੇ ਅੱਥਰੂ ਕੇਰਦਿਆਂ ਕੇਰਦਿਆਂ ਤੁਰ ਪਿਆ ਓ, ਉਹਦੇ ਨਾਂ ਦੀ ਮਾਲਾ ਫੇਰਦਿਆਂ ਫੇਰਦਿਆਂ ਮੁੜ ਪਿਆ ਓ। ਸਜਦਾ ਉਹਨਾਂ ਜੀ ਸ਼ਹੀਦਾਂ ਨੂੰ, ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਨੂੰ, ਜਿਨ੍ਹਾਂ ਨੇ ਕਲਗੀਆਂ ਵਾਲੇ ਸ਼ਹਿਨਸ਼ਾਹ ਦੇ ਮੁਬਾਰਕ ਕਦਮਾਂ ਨੂੰ ਛੋਹਿਆ ਤੇ ਆਪਣੇ ਸਿਧਾਂਤ ਦੇ ਉੱਤੇ ਡਟੇ ਰਹੇ। ਧੰਨਵਾਦ ਬਾਬਾ ਨਬੀ ਖਾਨ ਸਾਹਿਬ ਦਾ, ਬਾਬਾ ਗਨੀ ਖਾਨ ਸਾਹਿਬ ਦਾ, ਜਿਹੜੇ ਆਪਣੇ ਘਰ ਮੋਢਿਆਂ ਤੇ ਚੁੱਕ ਕੇ ਲੈ ਕੇ ਗਏ ਨੇ। ਚੁਪਹਿਰਾ ਬਾਬੇ ਦੀਪ ਸਿੰਘ ਦਾ ਉਹ ਬਣਾਉਂਦੇ ਨੇ, ਜਿਹੜਾ ਗੁਰਇਕਬਾਲ ਸਿੰਘ ਬੀਬੀ ਕੌਲਾਂ ਵਾਲਾ ਬਣਾਉਂਦਾ।
ਜੀ।
ਚੁਪਹਿਰਾ ਇਹਨਾਂ ਦਾ ਵੀ ਬਣਦਾ ਜੀ, ਚੁਪਹਿਰਾ ਇਹਨਾਂ ਦਾ ਕਿਹੜਾ ਘੱਟ ਬਣਦਾ। ਗਨੀ ਖਾਨ ਸਾਹਿਬ, ਬਾਬਾ ਨਬੀ ਖਾਨ ਸਾਹਿਬ ਨੇ ਜਾਨ ਤਲੀ ਤੇ ਰੱਖੀ ਆ। ਮਿਹਰਬਾਨੀ ਟਿਵਾਣਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਗੁਰਫਤਿਹ। ਬਹੁਤ ਭਾਵੁਕ ਸਮਾਂ ਆ। ਦੇਖੋ, ਇਹ ਜੋ ਵਰਤਾਰੇ ਨੇ, ਇਹ ਜੋ ਕੁਛ ਅਸੀਂ ਸੁਣਦੇ ਹਾਂ, ਇਹ ਚੀਜ਼ਾਂ ਸਾਡਾ ਸੁਭਾਅ ਬਣਾਉਂਦੀਆਂ ਨੇ, ਸਾਡੀ ਨੇਚਰ, ਸਾਡੀ ਆਦਤ ਬਣਾਉਂਦੀਆਂ ਨੇ, ਸਾਡੀ ਸੋਚ ਨੂੰ ਡਿਵੈਲਪ ਕਰਦੀਆਂ ਨੇ। ਜਿਹੋ ਜਿਹੇ ਪ੍ਰਸੰਗ ਅਸੀਂ ਸੁਣਦੇ ਹਾਂ, ਜਿਹੋ ਜਿਹੀਆਂ ਕਹਾਣੀਆਂ ਅਸੀਂ ਪੜ੍ਹਦੇ ਹਾਂ, ਵੇਖਦੇ ਹਾਂ, ਉਹੋ ਜਿਹਾ ਸਾਡਾ ਸੁਭਾਅ, ਸਾਡੀ ਬੋਲਬਾਣੀ, ਸਾਡੀ ਨੇਚਰ ਬਣਦੀ ਹੈ। ਪੰਜਾਬ ਮੁੱਢ ਕਦੀਮ ਤੋਂ ਜੁਝਾਰੂ ਖਿੱਤਾ ਰਿਹਾ, ਪਰ ਗੁਰੂ ਸਾਹਿਬ ਦੀ ਆਮਦ ਤੋਂ ਬਾਅਦ ਇਸ ਨੂੰ ਹੋਰ ਬਲ ਮਿਲਿਆ, ਇਸ ਨੂੰ ਹੋਰ ਪਿਉਰੀਫਾਈ ਕੀਤਾ ਗਿਆ, ਸ਼ੁੱਧ ਕੀਤਾ ਗਿਆ, ਸਾਹਸਮੰਦ ਬਣਾਇਆ ਗਿਆ। ਆਪਣੇ ਨਾਲ ਬਾਈ ਜੀ ਸੁਖਵਿੰਦਰ ਸਿੰਘ ਨੇ ਯੂਕੇ ਤੋਂ, ਪਿੰਡ ਜਲਾਲਪੁਰ ਉੜਮੁੜ ਟਾਂਡਾ ਵਾਲੇ, ਉਹਨਾਂ ਨੇ ਵੀ ਇੱਕ ਨਜ਼ਮ ਬੋਲੀ ਹੈ, ਕਵਿਤਾ ਇਸ ਸ਼ਹੀਦੀ ਜੋੜ ਦੇ ਮੁਤੱਲਕ, ਉਹ ਵੀ ਸਾਂਝੀ ਕਰਦੇ ਹਾਂ।
ਬਿਰਧ ਸਰੀਰ ਮਾਂ ਗੁਜਰੀ ਦਾ ਹਾਲ ਏ, ਗੋਦ ਵਿੱਚ ਚੱਕੇ ਜਿੰਨੇ ਛੋਟੇ ਛੋਟੇ ਲਾਲ ਏ। ਗੋਦ ਵਿੱਚ ਚੱਕੇ ਜਿੰਨੇ ਛੋਟੇ ਛੋਟੇ ਲਾਲ ਏ। ਜੋਰਾਵਰ ਫਤਿਹ ਸਿੰਘ ਨੂੰ ਘੁੱਟ ਸੀਨੇ ਨਾਲ ਲਾਇਆ ਏ। ਆਪ ਭਾਵੇਂ ਜਾਂਦੀ ਠਰਦੀ ਪਰ ਲਾਲਾਂ ਨੂੰ ਬਚਾਇਆ ਏ। ਆਪ ਭਾਵੇਂ ਜਾਂਦੀ ਠਰਦੀ ਪਰ ਲਾਲਾਂ ਨੂੰ ਬਚਾਇਆ ਏ। ਮੰਨਦੇ ਨਾ ਗੱਲ ਮੇਰੀ ਅਜੀਤ ਤੇ ਜੁਝਾਰ ਜੀ, ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰਾਂ ਦੀ। ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰਾਂ ਦੀ। ਪਾਪੀਆਂ ਦੀ ਨਜ਼ਰ ਲੱਗੀ ਮਾਂ ਗੁਜਰੀ ਦੇ ਵਿਹੜੇ ਨੂੰ, ਨਾਲ ਕਾਹਤੋਂ ਲੈ ਚੱਲੇ ਓ ਮੇਰੇ ਖੁਸ਼ੀਆਂ ਦੇ ਖੇੜੇ ਨੂੰ। ਨਾਲ ਕਾਹਤੋਂ ਲੈ ਚੱਲੇ ਓ ਮੇਰੇ ਖੁਸ਼ੀਆਂ ਦੇ ਖੇੜੇ ਨੂੰ। ਦੇ ਸ਼ਹਾਦਤ ਦਿਹਾੜੇ ਤੇ ਮਿਹਰਬਾਨੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਵੱਡੇ ਵੀਰ, ਕੀ ਹਾਲ ਚਾਲ ਜੀ? ਸਵੇਰ ਵਾਲੇ ਪ੍ਰੋਗਰਾਮ 'ਚ ਤੁਸੀਂ ਆਪਾਂ ਗੱਲ ਕਰਦੇ ਪਏ ਹਾਂ, ਕਈ ਸਰੋਤਿਆਂ ਨੇ ਫੋਨ ਕਾਲ ਕੀਤੀ ਨਗਰ ਕੀਰਤਨਾਂ ਤੇ ਜਿਹੜਾ ਫਜ਼ੂਲ ਦਾ ਖਰਚ ਹੁੰਦਾ ਇਹਦੇ ਬਾਰੇ, ਤੇ ਆਪਣੇ ਇੱਕ ਸਰੋਤੇ ਨੇ ਵਿੱਚ ਕਮੈਂਟ ਕੀਤਾ ਸੀ, ਤੁਸੀਂ ਪੜ੍ਹਿਆ ਸੀ ਕਿਉਂਕਿ ਮੈਂ ਰਿਕਾਰਡਿੰਗ ਹੀ ਸੁਣਨਾ, ਵੀ ਜਿਹੜੇ ਇਹ ਕੋਲਾਂ ਕਰਦੇ ਪਏ ਨੇ ਬੰਦੇ ਵੀ ਇੰਨਾ ਇੱਦਾਂ ਨਾ ਹੋਵੇ, ਨਗਰ ਕੀਰਤਨ 'ਚ ਐਵੇਂ ਨਾ ਹੋਵੇ, ਉਹ ਕਮੇਟੀ ਵਾਲਿਆਂ ਨੂੰ, ਕਮੇਟੀ ਵਾਲੇ ਬੰਦਿਆਂ ਨੂੰ ਕਿਉਂ ਨਹੀਂ ਕਹਿੰਦੇ? ਉਹਨਾਂ ਭਾਈ ਸਾਹਿਬ ਨੂੰ ਮੈਂ ਨਾ, ਮੇਰੀ ਇਹ ਸੁਣਾ ਦਿਓ ਮਾੜਾ ਜਿਹਾ, ਮੈਂ ਇੱਥੇ ਕਮੇਟੀ ਵਾਲਿਆਂ ਨੂੰ ਕਿਹਾ ਸੀ, 2 ਕੁ ਸਾਲ ਪਹਿਲਾਂ ਦੀ ਗੱਲ ਹੈ, ਵੀ ਭਾਈ ਸਾਹਿਬ ਅਸੀਂ ਇੰਨੇ ਸਾਲ ਹੋ ਗਏ ਸਾਡੇ ਇੱਥੇ ਹਰ ਵਾਰੀ ਸਾਲ 'ਚ 2 ਨਗਰ ਕੀਰਤਨ ਕੱਢਣੇ ਆ, ਅਸੀਂ ਲੱਖਾਂ ਪੌਂਡ ਲਾਉਂਦੇ ਹਾਂ, ਵੀ ਉਹਦੇ 'ਚ ਕਿਸੇ ਇੱਕ ਨੂੰ ਵੀ ਫਾਇਦਾ ਹੋਇਆ? ਕੋਈ ਗੋਰਾ ਕੋਈ ਸਾਡੇ ਵੱਲ ਦੇਖ ਕੇ ਕੋਈ ਸਿੱਖ ਬਣਿਆ ਹੋਵੇ ਜਾਂ ਸਾਡੀਆਂ ਸਿੱਖਿਆ ਲਿੱਤੀਆਂ ਹੋਣ। ਤੇ ਕੁਝ ਕੁ ਬੰਦੇ ਚਲੋ ਗੱਲਾਂ ਸੁਣਨ ਲੱਗ ਪਏ, ਹਾਂਜੀ ਭਾਈ ਕੋਈ ਫਾਇਦਾ ਤਾਂ ਨਹੀਂ, ਕੋਈ ਬੋਲੇ ਨਹੀਂ, ਜਾਣੀ ਕਿ ਉਹਨਾਂ ਦੇ ਚਿਹਰੇ ਤੋਂ ਭਾਵ ਲੱਗਦਾ ਪਿਆ ਸੀ ਵੀ ਹਾਂਜੀ ਮੇਰੀ ਗੱਲ ਨਾਲ ਸਹਿਮਤ ਨੇ। ਮੈਂ ਕਿਹਾ ਵੀ ਤੁਸੀਂ ਕੋਈ ਕਿਤਾਬਾਂ ਹੀ, ਕੋਈ ਚੰਗਾ ਇਤਿਹਾਸ ਜਿਹਨੇ ਕਿਸੇ ਨੇ ਲਿਖਿਆ ਹੋਵੇ ਇੰਗਲਿਸ਼ ਵਿੱਚ, ਅਸੀਂ 150 ਕਿਤਾਬ ਹੀ ਵੰਡ ਦਿਆ ਕਰੀਏ।
ਜਾਂ ਕੋਈ ਇੱਦਾਂ ਦਾ ਕੰਮ ਕਰੀਏ ਵੀ ਇਹਨਾਂ ਨੂੰ ਵੀ ਪਤਾ ਲੱਗੇ। ਅਸੀਂ ਜਿੰਨਾ ਲੰਗਰ ਬਣਾਉਂਦੇ ਹਾਂ, ਆਪ ਹੀ ਖਾ ਕੇ, ਆਪ ਹੀ ਢਿੱਡ 'ਤੇ ਹੱਥ ਮਾਰ ਕੇ ਆ ਜਾਂਦੇ। ਉਹ ਭਾਈ ਸਾਹਿਬ ਵਿੱਚ ਦੋ ਬੰਦੇ ਇੱਦਾਂ ਦੇ ਸੀ ਨਾ, ਉਹ ਮੈਨੂੰ ਲੱਗ ਪਏ, ਕਹਿੰਦੇ ਵੀ ਤੂੰ ਦੋ ਚਾਰ ਕਿਤਾਬਾਂ ਪੜ੍ਹ ਕੇ ਕਾਮਰੇਡੀ ਗਿਆਨ ਸਾਡੇ 'ਤੇ ਨਾ ਘੋਟ, ਸਾਡੀ ਕਹਿੰਦੇ ਸਾਰੀ ਜ਼ਿੰਦਗੀ ਲੰਘ ਗਈ ਇੱਥੇ। ਮੈਂ ਕਿਹਾ ਚਲੋ ਭਾਜੀ ਤੁਹਾਡੀ ਜ਼ਿੰਦਗੀ ਲੰਘ ਗਈ ਤਾਂ ਠੀਕ ਹੈ, ਪਰ ਤੁਸੀਂ ਵੀ ਇੱਦਾਂ ਦੱਸੋ ਵੀ ਫਾਇਦਾ ਕੀ? ਕਹਿੰਦੇ ਜਿਹੜਾ ਤੂੰ 150 ਦੇਣਾ ਨਾ ਦਿਆ ਕਰ। ਠੀਕ ਹੈ ਜੀ। ਅੱਜ ਵੀ ਭਾਈ ਸਾਹਿਬ ਚਲੋ ਉਹ ਮੇਰੇ ਗਲ ਪੈ ਗਏ, ਮੈਨੂੰ ਕੁੱਟਣ ਤੱਕ, ਕੁੱਟਣ ਨੂੰ ਪਏ ਜਿੱਦਾਂ। ਮੈਂ ਚਲੋ ਬੰਦਿਆਂ ਨੇ ਕਿਹਾ ਛੱਡੋ ਛੱਡੋ। ਤੇ ਅੱਜ ਵੀ ਜਦ ਕਦੀ ਮੈਂ ਉਹਨਾਂ ਨੂੰ ਦੇਖਦਾ ਨਾ, ਯਾਨੀ ਕਿ ਉਹ ਦੋ ਕੁ ਬੰਦੇ ਮੈਨੂੰ ਦੇਖਦੇ ਨੇ ਤੇ ਮੈਨੂੰ ਮਹਿਸੂਸ ਹੁੰਦਾ ਵੀ ਜੇ ਪਰਮਾਤਮਾ ਇਹਨਾਂ ਦੇ ਸਿੰਗ ਉਗਾ ਦੇ ਨਾ ਸਿਰਾਂ 'ਤੇ, ਤੇ ਆ ਮੇਰੀ ਵੱਖੀ ਪਾੜ ਦੇਣ ਪੋਲੀ ਜੀ। ਇੰਨਾ ਬੰਬ ਬਣੇ ਪਏ, ਤੁਸੀਂ ਕਹਿੰਦੇ ਨਾ ਬੰਬ, ਵਾਕਈ ਬੰਬ ਬਣੇ ਪਏ। ਔਰ ਮੈਂ ਇੱਕ ਛੋਟੀ ਜਿਹੀ ਆਪਣੀ ਆਵਾਜ਼ 'ਚ ਕਵਿਤਾ ਜੀ ਬੋਲੀ ਹੈ, ਜੇ ਮੁਨਾਸਬ ਸਮਝੋ ਤਾਂ ਔਨਲਾਈਨ ਕਰ ਦਿਓ, ਚੰਗੀ ਲੱਗੇ ਤਾਂ। ਪਹਿਲੀ ਵਾਰੀ ਕੋਈ ਜ਼ਿੰਦਗੀ 'ਚ ਕਵਿਤਾ ਬੋਲੀ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਹਾੜੇ 'ਤੇ। ਮਿਹਰਬਾਨੀ।
ਲਓ ਜੀ, ਇਹ ਵਿਚਾਰ ਸਨ ਸੁਖਵਿੰਦਰ ਸਿੰਘ ਬਾਈ ਜੀ ਯੂਕੇ ਇੰਗਲੈਂਡ ਤੋਂ। ਹਾਂ, ਉਹਦੇ 'ਚ ਇਹ ਹੈ ਨਾ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਬਾਈ ਜੀ ਦਾ ਇੱਕ ਕਮੈਂਟ ਆਇਆ ਸੀ, ਮੇਰੇ ਖਿਆਲ ਸਾਹ ਜਗਦੀਸ਼ ਸਿੰਘ ਹੋਰਾਂ ਦਾ ਸੀ, ਕਹਿੰਦੇ ਵੀ ਇਹ ਗੁਰੂ ਘਰਾਂ ਵਾਲਿਆਂ ਨੂੰ ਜਾ ਕੇ ਸਮਝਾਓ। ਪਰ ਦੇਖੋ ਜੀ, ਉਹ ਤਾਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਹੋਇਆ ਕਿ ਗੁਰੂ ਘਰ ਦੇ ਸਪੀਕਰ ਦੀ ਬਾਹਰ ਆਵਾਜ਼ ਨਹੀਂ ਜਾਣੀ ਚਾਹੀਦੀ ਚਾਰ ਦੀਵਾਰੀ ਤੋਂ, ਪਰ ਅਸੀਂ ਹਟਦੇ ਥੋੜ੍ਹੇ ਹੀ ਹਾਂ। ਖੈਰ, ਇਸ ਦੌਰਾਨ ਨਿਊਜ਼ੀਲੈਂਡ ਦੇ ਵਿੱਚ ਜੋ ਕੁਛ ਹੋਇਆ, ਨਗਰ ਕੀਰਤਨ ਦੇ ਵਿੱਚ ਰੁਕਾਵਟ ਪਾਉਣ ਦੀ ਨਿਊਜ਼ੀਲੈਂਡ ਦੇ ਕੁਛ ਆਗੂਆਂ ਵੱਲੋਂ ਨਿੰਦਾ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਪੁਲਿਸ ਮਿਨਿਸਟਰ ਮਾਰਕ ਮਾਈਕਲ ਨੇ ਵੀ ਇਸ ਘਟਨਾ 'ਤੇ ਸਿੱਖਾਂ ਵੱਲੋਂ ਵਰਤੀ ਗਈ ਸੂਝ-ਬੂਝ ਅਤੇ ਹਲੀਮੀ ਦੀ ਪ੍ਰਸ਼ੰਸਾ ਕੀਤੀ ਹੈ। ਇਸ ਤੋਂ ਇਲਾਵਾ ਭਾਰਤੀ ਮੂਲ ਦੀ ਪਾਰਲੀਮੈਂਟ ਹੈ ਰੀਮਾ ਨਾਖਲੇ ਅਤੇ ਮੈਂਬਰ ਪਾਰਲੀਮੈਂਟ MP ਹੈ ਪਰਮਜੀਤ ਕੌਰ ਪਰਮਾਰ। ਮੈਂ ਇਹਨਾਂ ਦੇ ਨਾਲ ਕੰਮ ਵੀ ਕਰਦਾ ਰਿਹਾ, ਰੇਡੀਓ ਤਰਾਨਾ 'ਤੇ ਜੋਬ ਕਰਦੇ ਸੀ ਬੀਬੀ ਪਰਮਜੀਤ ਪਰਮਾਰ। ਆਰਮੀ ਬੈਕਗਰਾਊਂਡ 'ਚੋਂ ਨੇ, ਦੁਆਬੇ 'ਚ ਵਿਆਹੇ ਨੇ। ਇਹ ਨੋਮੀਨੇਟ ਮੈਂਬਰ ਪਾਰਲੀਮੈਂਟ ਹੈ ਪਰਮਜੀਤ ਪਰਮਾਰ। ਇੱਕ ਵਾਰੀ ਪਾਕਿਸਤਾਨ ਦੇ ਇੱਕ ਸਦਰ ਦੀ ਨਿਊਜ਼ੀਲੈਂਡ ਫੇਰੀ ਸੀ, ਰੇਡੀਓ ਤਰਾਨਾ 'ਤੇ ਕੰਮ ਕਰਦੇ ਸੀ, ਮੈਂ ਵੀ ਇਹਨਾਂ ਨਾਲ ਕੰਮ ਕਰਦਾ ਸੀ। ਡਾਕਟਰ ਪਰਮਜੀਤ ਪਰਮਾਰ PhD ਨੇ। ਉਦੋਂ ਮੁਖਤਾਰਾਂ ਮਾਈ ਦਾ ਬਲਾਤਕਾਰ ਕੇਸ ਵਾਪਰਿਆ ਸੀਗਾ ਅਤੇ ਇਹਨਾਂ ਨੇ ਜਿਹੜਾ ਪਰਵੇਜ਼ ਮੁਸ਼ੱਰਫ ਤੋਂ ਕੋਈ ਸਵਾਲ ਪੁੱਛ ਲਿਆ ਸੀਗਾ ਉਸ ਬਾਰੇ, ਤਾਂ ਕੱਟੜ ਮੁਸਲਮਾਨ ਇਹਨਾਂ ਦੇ ਵੀ ਮਗਰ ਪੈ ਗਏ ਸੀ ਡਾਕਟਰ ਪਰਮਜੀਤ ਪਰਮਾਰ ਦੇ, ਅਤੇ ਇਹਨਾਂ ਨੇ ਵੀ ਇਸ ਵਰਤਾਰੇ ਦੀ ਨਿੰਦਾ ਕੀਤੀ ਹੈ। ਮੈਂਬਰ ਪਾਰਲੀਮੈਂਟ ਜੈਨੀ ਸਲੀਸਾ ਅਤੇ ਸਾਬਕਾ ਐਥਨਿਕ ਮਿਨਿਸਟਰ ਨਿਊਜ਼ੀਲੈਂਡ ਅਤੇ ਪਾਰਲੀਮੈਂਟ ਮੈਂਬਰ ਪ੍ਰਿਯੰਕਾ ਰਾਧਾ ਕ੍ਰਿਸ਼ਨਨ, ਸਾਬਕਾ ਮੈਂਬਰ ਪਾਰਲੀਮੈਂਟ ਨੇ ਕਮਲਜੀਤ ਸਿੰਘ ਬਖਸ਼ੀ, ਉਹਨਾਂ ਨੇ ਵੀ ਇਸ ਦੀ ਨਿੰਦਾ ਕੀਤੀ ਹੈ। ਮਾਰਸ਼ਲ ਆਹਲੂਵਾਲੀਆ ਵਗੈਰਾ ਜਿਹੜੇ ਹੋਰ ਲੋਕ ਨੇ। ਖੈਰ, ਇਸ ਦੌਰਾਨ ਇਹ ਵਰਤਾਰੇ ਜਿਹੜੇ ਨੇ ਇਹ ਸੰਜਮ 'ਚ ਰਹਿਣ 'ਤੇ ਇਹ ਚੀਜ਼ਾਂ ਵਧੀਆ ਨੇ। ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 9876309655, ਇਸੇ ਨੰਬਰ 'ਤੇ ਤੁਸੀਂ ਇਸ ਪ੍ਰੋਗਰਾਮ ਦਾ ਲਿੰਕ ਵੀ ਮੰਗਵਾ ਸਕਦੇ ਹੋ।